ਕੈਨੇਡਾ ਦੇ ਵਿੱਚ ਇਸ ਸਮੇਂ ਇਮੀਗ੍ਰੇਸ਼ਨ ਸਭ ਤੋਂ ਵੱਡਾ ਮੁੱਦਾ ਬਣਿਆ ਹੋਇਆ ਹੈ ਤੇ ਫੈਡਰਲ ਸਰਕਾਰ ਦੇ ਇਮੀਗ੍ਰੇਸ਼ਨ ਮਿਨਿਸਟਰ ਦੇ ਵੱਲੋਂ ਇਸ 'ਚ ਸਖਤੀ ਕਰਨ ਸੰਬੰਧੀ ਰੋਜ਼ਾਨਾ ਹੀ ਬਿਆਨ ਦਿੱਤੇ ਜਾਂਦੇ ਨੇ। ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਕਿਹਾ ਕਿ ਫੈਡਰਲ ਸਰਕਾਰ ਨੂੰ Visitor Visa ਦੀ ਹੋ ਰਹੀ ਦੁਰਵਰਤੋਂ ਰੋਕਣ ਦੇ ਲਈ ਕੁਝ ਹੋਰ ਕਦਮ ਚੁੱਕਣ ਦੀ ਜ਼ਰੂਰਤ ਹੈ। ਉਹਨਾਂ ਕਿਹਾ ਕਿ ਫੈਡਰਲ ਸਰਕਾਰ ਵੱਲੋਂ ਸਮਰ 'ਚ ਲਗਾਤਾਰ ਆ ਰਹੇ ਲੋਕਾਂ ਅਤੇ Visitor Visa ਦੀ ਦੁਰਵਰਤੋਂ ਰੋਕਣ ਦੇ ਲਈ ਕਦਮ ਚੁੱਕੇ ਗਏ ਸਨ ਅਤੇ ਭਵਿੱਖ ਦੇ ਵਿੱਚ ਹੋਰ ਸਖਤੀ ਦੀ ਜ਼ਰੂਰਤ ਪਏਗੀ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਕੁਝ ਲੋਕਾਂ ਦਾ ਮਕਸਦ ਘੁੰਮਣਾ ਨਹੀਂ ਹੈ। ਉਹ ਇਸ ਵੀਜ਼ੇ ਦੀ ਵਰਤੋਂ ਕਰਕੇ ਜਾਂ ਤਾਂ ਅਸਾਈਲਮ ਕਲੇਮ ਕਰਨਾ ਚਾਹੁੰਦੇ ਨੇ ਜਾਂ ਫਿਰ ਅਮਰੀਕਾ ਜਾਣਾ ਚਾਹੁੰਦੇ ਨੇ ਅਤੇ ਇਸ ਵਿੱਚ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ, ਕਿਉਂਕਿ US Customs and Border Protection ਵੱਲੋਂ ਦੱਸਿਆ ਗਿਆ ਕਿ ਅਕਤੂਬਰ 2023 ਅਤੇ ਅਗਸਤ 2024 ਦੇ ਦਰਮਿਆਨ ਉਹਨਾਂ ਨੇ ਬਾਰਡਰ ਉੱਤੇ 21,929 ਲੋਕਾਂ ਦਾ ਸਾਹਮਣਾ ਕੀਤਾ ਤੇ ਇਸ ਵਿੱਚ ਸਭ ਤੋਂ ਵੱਡਾ ਨੰਬਰ ਕਿਊਬਿਕ ਤੋਂ ਨਿਊਯਾਰਕ 'ਚ ਕ੍ਰਾਸਿੰਗ ਕਰਕੇ ਜਾਣ ਵਾਲੇ ਲੋਕਾਂ ਦਾ ਹੈ ਅਤੇ ਇਹ ਨੰਬਰ ਸਾਊਥਰਨ ਬਾਰਡਰ ਦੇ ਮੁਕਾਬਲੇ ਬੇਸ਼ੱਕ ਘਟ ਰਿਹਾ, ਪਰ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਿੱਚ ਕਾਫੀ ਵਾਧਾ ਹੋਇਆ, ਕਿਉਂਕਿ ਪਿਛਲੇ ਸਾਲ ਇਹ 2238 ਉੱਪਰ ਸੀ। US border officials ਅਨੁਸਾਰ ਜਿਨ੍ਹਾਂ ਲੋਕਾਂ ਵੱਲੋਂ ਬਾਰਡਰ ਪਾਰ ਕਰਕੇ ਅਮਰੀਕਾ 'ਚ ਐਂਟਰੀ ਲਈ ਗਈ ਹੈ, ਉਸ ਵਿੱਚ 60% ਦਾ ਸੰਬੰਧ ਭਾਰਤ ਦੇ ਨਾਲ ਹੈ, ਜਿਨ੍ਹਾਂ ਕਿਹਾ ਹੈ ਕਿ ਭਾਰਤ ਤੋਂ Visitor Visa ਦੇਣ ਉੱਪਰ ਹੋਰ ਸਖਤ ਕਦਮ ਭਵਿੱਖ ਦੇ ਵਿੱਚ ਚੁੱਕੇ ਜਾਣਗੇ, ਜਿਸ ਵਿੱਚ ਇਹ ਵੀ ਦੇਖਿਆ ਜਾਏਗਾ ਕਿ ਜਾਂਚ ਪੜਤਾਲ ਦੀ ਪ੍ਰਕਿਰਿਆ 'ਚ ਤਬਦੀਲੀ ਕਿਸ ਢੰਗ ਦੇ ਨਾਲ ਹੋ ਸਕਦੀ ਹੈ। ਮਿਲਰ ਨੇ ਆਖਿਆ ਕਿ ਅਸੀਂ ਦੇਖ ਰਹੇ ਹਾਂ ਕਿ ਭਾਰਤ ਜਾਂ ਦੂਜੇ ਮੁਲਕਾਂ ਤੋਂ ਵਿਜ਼ਟਰ ਆ ਰਹੇ ਨੇ, ਪਰ ਰਿਫਿਊਜੀ ਐਂਡ ਇਮੀਗ੍ਰੇਸ਼ਨ ਬੋਰਡ ਤੋਂ ਜੋ ਫੀਡਬੈਕ ਹੈ ਉਹ ਹਾਂ ਪੱਖੀ ਨਹੀਂ ਹੈ ਤੇ ਹੋਰ ਕਦਮ ਦੀ ਜ਼ਰੂਰਤ ਮਹਿਸੂਸ ਹੋ ਰਹੀ ਹੈ ਜੋ ਸਭ ਕੁਝ ਦਰੁਸਤ ਕਰੇਗਾ ਤੇ ਸਭ ਤੋਂ ਪਹਿਲਾਂ ਇਸ ਉੱਤੇ ਨਜ਼ਰਸਾਨੀ ਕਰਨੀ ਹੋਏਗੀ ਕਿ ਵੀਜ਼ਾ ਆਖਰਕਾਰ ਦੇਣਾ ਕਿਵੇਂ ਹੈ। ਪਰ ਇਮੀਗ੍ਰੇਸ਼ਨ ਮਿਨਿਸਟਰ ਮਿਲਰ ਦੇ ਦਫ਼ਤਰ ਦੇ ਵੱਲੋਂ ਕੋਈ ਹੋਰ ਯੋਜਨਾਵਾਂ ਜਾਂ ਵੇਰਵਿਆਂ ਬਾਰੇ ਜਾਣਕਾਰੀ ਨਹੀਂ ਦਿੱਤੀ ਗਈ, ਪਰ ਟਿਕਟੌਕ ਅਤੇ ਸੋਸ਼ਲ ਮੀਡੀਆ ਤੇ ਜੋ ਵੀਡੀਓਜ਼ ਘੁੰਮ ਰਹੀਆਂ ਨੇ, ਜਿਸ ਵਿੱਚ ਅਮਰੀਕਾ ਜਾਣਾ ਆਸਾਨ ਦੱਸਿਆ ਜਾ ਰਿਹਾ, ਉਸ ਉੱਪਰ ਟਿੱਪਣੀ ਕਰਦਿਆਂ ਉਹਨਾਂ ਕਿਹਾ ਕਿ ਇਸ ਤੋਂ ਕਾਫੀ ਕੁਝ ਸਪਸ਼ਟ ਹੋ ਜਾਂਦਾ ਹੈ। ਉਹਨਾਂ ਵੱਲੋਂ ਅਮਰੀਕਾ ਦੇ ਹੋਮਲੈਂਡ ਸਿਕਿਉਰਿਟੀ ਦੇ ਸੈਕਟਰੀ ਅਤੇ ਅਮਰੀਕਾ ਦੇ ਐਮਬੈਸਡਰ ਡੇਵਿਡ ਕੋਹੇਨ ਦੇ ਨਾਲ ਵੀ ਗੈਰ ਕਾਨੂੰਨੀ ਮਾਈਗ੍ਰੈਂਟਸ ਦੀ ਗਿਣਤੀ ਸੰਬੰਧੀ ਚਰਚਾ ਕੀਤੀ ਗਈ ਹੈ ਤੇ ਭਵਿੱਖ ਦੇ ਵਿੱਚ Visitor ਵੀਜ਼ੇ ਤੇ ਹੋਰ ਸਖਤੀ ਹੋ ਸਕਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।